ਫਲੱਡ ਗੇਟ ਟੁੱਟਣ ਮਗਰੋਂ ਪਿੰਡਾਂ 'ਚ ਪਹੁੰਚਾਈ ਜਾ ਰਹੀ ਹੈ ਇਹ ਦਹਾਸ ਸਮੱਗਰੀ ਪੰਜਾਬ 'ਚ ਦੇਖੋ ਪਾਣੀ ਦਾ ਟੰਡਵ ਔਰ ਤੁਹਾਨੂੰ ਦੱਸਦੀ ਹੈ ਕਿ ਮੁੱਖ ਮੰਤਰੀ ਵੱਲੋਂ ਆਪਣਾ ਹੈਲੀਕਾਪਟਰ ਜਿਹੜਾ ਆ ਉਹ ਹਰ ਪ੍ਰੇਰਿਤ ਇਲਾਕਿਆਂ ਦੇ ਵਿੱਚ ਦੇ ਦਿੱਤਾ ਗਿਆ ਤਾਂ ਉਹਨਾਂ ਦੇ ਜਰੀਏ ਹੀ ਜਿਹੜੀ ਹੈ ਰਾਹਤ ਸਮੱਗਰੀ ਜਿਹੜੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਅੱਜ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਨੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਆ ਉਹ ਗੁਰਦਾਸਪੁਰ ਤੇ ਪਠਾਨਕੋਟ ਦੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਖੇਤਰ ਆ ਉਹਨਾਂ ਦੇ ਵਿੱਚ ਫੂਡ ਦੀ ਸਪਲਾਈ ਲਈ ਤੇ ਉਥੋਂ ਪਬਲਿਕ ਨੂੰ ਬਾਹਰ ਕੱਢਣ ਲਈ ਉਹਨਾਂ ਨੂੰ ਰੈਸਕਿਊ ਕਰਨ ਲਈ ਜਿਹੜਾ ਹੈਗਾ ਆ ਉਹ ਪ੍ਰਦਾਨ ਕੀਤਾ ਗਿਆ ਤੇ ਉਸੇ ਲੜੀ ਦੇ ਵਿੱਚ ਅਸੀਂ ਇੱਥੋਂ ਪਠਾਨਕੋਟ ਤੋਂ ਡਿਪਟੀ ਕਮਿਸ਼ਨਰ ਜਿਹੜੇ ਪਠਾਨਕੋਟ ਦੇ ਉੱਪਰ ਤੇ ਮੈਂ ਤੇ ਬਾਕੀ ਹੋਰ ਸਾਰੀ ਐਡਮਿਨਿਸਟ੍ਰੇਸ਼ਨ ਦੀ ਟੀਮ ਨੇ ਤੇ ਅੱਜ ਉਥੋਂ ਜਿਹੜਾ ਹੈਲੀਕਾਪਟਰ ਆ ਇਹ ਫੁੱਲ ਲੋਡ ਜਿਹੜਾ ਹੈਗਾ ਫੂਡ ਭੇਜਿਆ ਗਿਆ ਔਰ ਉਹਨਾਂ ਜਗ੍ਹਾ ਦੀ ਵੀ ਨਿਸ਼ਾਨਦੇਹੀ ਕਰਨ ਵਾਸਤੇ ਜਿਹੜੇ ਪੁਲਿਸ ਆਫੀਸਰ ਨਾਲ ਗਏ ਉਹਨਾਂ ਨੂੰ ਕਿਹਾ ਗਿਆ ਕਿ ਜਿੱਥੇ ਵੀ ਕਿਤੇ ਲੱਗਦਾ ਕਿ ਉਹ ਖੇਤਰ ਪਾਣੀ ਨਾਲ ਸੇਪਸੇ ਤੇ ਘਿਰਿਆ ਹੋਇਆ ਤੇ ਸਹਾਇਤਾ ਲਈ ਨਹੀਂ ਕੋਈ ਵੀ ਪਹੁੰਚ ਰਿਹਾ ਤੇ ਪੰਜਾਬ ਸਰਕਾਰ ਦਾ ਇਹ ਹੈਲੀਕਾਪਟਰ ਉਥੇ ਹਰ ਜਗ੍ਹਾ ਤੇ ਜਾਵੇਗਾ ਤੇ ਜਿੱਥੇ ਫੂਡ ਦੀ ਲੋੜ ਆ, ਰੈਸਕਿਊ ਕਰਨ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜ਼ਰੂਰਤ ਹੈਗੀ ਆ ਉਥੇ ਇਹ ਜਿਹੜੀ ਹੈਲਿਕਾਪਟਰ ਰਾਹੀਂ ਪੂਰੀ ਕੀਤੀ ਜਾਏਗੀ। ਔਰ ਇਹ ਕਾਰਵਾਈ ਅੱਜ ਹੀ ਨਹੀਂ ਅੱਗੇ ਵੀ ਜਿਹੜੀ ਹੈਗੀ ਆ ਕੁਝ ਦਿਨਾਂ ਤੱਕ ਜਦ ਤੱਕ ਕਿ ਕਾਰਵਾਈ ساری ਮੁਕੰਮਲ ਨਹੀਂ ਹੋ ਜਾਂਦੀ ریسکیو ਪੂਰਾ ਨਹੀਂ ਹੋ ਜਾਂਦਾ ਇਸੇ ਤਰੀਕੇ ਨਾਲ ਚਲਦੀ ਰਹੇਗੀ ਧੰਨਵਾਦ